ਇਹ ਏਕਤਾ ਜਿਹੜੀ ਆ, ਇਹਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਜਾ ਰਿਹਾ ਸੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਲਾਲਚ ਤੇ ਡਰ ਦਿੱਤੇ ਸੀ। ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਨੇ ਆਖਿਆ ਸੀ, "ਹਮਰੈ ਬੰਸ ਰੀਤ ਮਾਈ, ਸੀਸ ਜਾਈ ਪਰ ਸਿਰ ਨਾ ਜਾਈ।" ਪੰਥ ਇੱਕ ਪਰਿਵਾਰ ਆ, ਇੱਕ ਪਰਿਵਾਰ ਵਾਂਗ ਜਦੋਂ ਅਸੀਂ ਜੈਕਾਰਾ ਛੱਡਦੇ ਆ, ਉਦੋਂ ਭਾਵੇਂ ਆਪਸੀ ਕਿੰਨੇ ਮਤਭੇਦ ਹੋਣ ਤੇ ਜਵਾਬ ਸਾਰੇ ਇੱਕੋ ਹੀ ਦਿੰਦੇ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸ ਵਕਤ ਸ਼ਹੀਦੀ ਸਭਾ ਫਤਿਹਗੜ੍ਹ ਸਾਹਿਬ ਮੌਜੂਦ ਹਾਂ, ਜਿੱਥੇ ਕਿ ਇਸ ਵਕਤ ਸਾਡੇ ਨਾਲ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਮੌਜੂਦ ਨੇ। ਜਥੇਦਾਰ ਸਾਹਿਬ, ਕਿਸ ਤਰੀਕੇ ਦੇਖਦੇ ਹੋ ਛੋਟੇ ਸਾਹਿਬਜ਼ਾਦਿਆਂ ਨੇ ਜੋ ਨੀਹਾਂ ਸਿੱਖ ਪੰਥ ਦੀਆਂ ਪੱਕੀਆਂ ਕੀਤੀਆਂ ਸੀ, ਅੱਜ ਇੱਥੇ ਸੰਗਤਾਂ ਦਾ ਹੜ੍ਹ ਆ ਚੁੱਕਿਆ ਖਾਲਸੇ ਦੀ ਧਰਤੀ, ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਧਰਤੀ ਤੇ?
ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਜਾ ਰਿਹਾ ਸੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਲਾਲਚ ਤੇ ਡਰ ਦਿੱਤੇ ਸੀ। ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਨੇ ਆਖਿਆ ਸੀ, "ਹਮਰੈ ਬੰਸ ਰੀਤ ਮਾਈ, ਸੀਸ ਜਾਈ ਪਰ ਸਿਰ ਨਾ ਜਾਈ।" ਸੀਸ ਜਾ ਸਕਦਾ, ਸਿੱਖੀ ਸਿਦਕ ਨਹੀਂ ਜਾਣਾ। ਅੱਜ ਤੇ ਸਦਾ ਹੀ ਇਹ ਜੋ ਸਰਹੰਦ ਫਤਿਹਗੜ੍ਹ ਸਾਹਿਬ ਦੀ ਮੁਬਾਰਕ ਧਰਤੀ ਤੇ ਸ਼ਹੀਦੀ ਸਭਾ ਲੱਗਦੀ, ਪੰਥ ਦਾ ਲੱਖਾਂ ਦੀ ਗਿਣਤੀ 'ਚ ਪਹੁੰਚਣਾ ਦੱਸਦਾ, ਸ਼ਹੀਦ ਸਾਡੇ ਦਿਲਾਂ 'ਚ ਆ, ਸਦਾ ਰਹਿਣਗੇ। ਅੱਜ ਲੋੜ ਆ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਕਾਰਜ ਕਰਨ ਦੀ, ਸਾਬਤ ਸੂਰਤ ਹੋਣ ਦੀ, ਬਾਣੀ ਬਾਣੇ ਦੇ ਧਾਰਨੀ ਬਣਨ ਦੀ। ਗੁਰੂ ਕਿਰਪਾ ਕਰੇ। ਪੰਥ ਇੱਕ ਪਰਿਵਾਰ ਆ, ਇੱਕ ਪਰਿਵਾਰ ਵਾਂਗ ਜਦੋਂ ਅਸੀਂ ਜੈਕਾਰਾ ਛੱਡਦੇ ਆ, ਉਦੋਂ ਭਾਵੇਂ ਆਪਸੀ ਕਿੰਨੇ ਮਤਭੇਦ ਹੋਣ ਤੇ ਜਵਾਬ ਸਾਰੇ ਇੱਕੋ ਹੀ ਦਿੰਦੇ, ਸਤਿ ਸ੍ਰੀ ਅਕਾਲ। ਇਹ ਏਕਤਾ ਜਿਹੜੀ ਆ, ਇਹਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਥੇਦਾਰ ਜੀ, ਹਾਲਾਂਕਿ ਜਿਹੜਾ ਸੰਗਤਾਂ ਉਹ ਵੀ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੀਆਂ ਨੇ ਕਿ ਜੋ ਸਾਹਿਬਜ਼ਾਦਿਆਂ ਨੇ ਠੰਡੀਆਂ ਰਾਤਾਂ ਕੱਟੀਆਂ, ਮਾਤਾ ਗੁਜਰੀ ਜੀ ਨੇ, ਉਸ ਨੂੰ ਕਿਸ ਤਰੀਕੇ ਦੇਖਦੇ ਹੋ?
ਦੇਖੋ, 1675 ਤੋਂ ਲੈ ਕੇ 1710 ਤੱਕ ਬਹੁਤ ਜ਼ਿਆਦਾ ਠੰਡ ਪਈ, ਦਰਿਆਵਾਂ ਦੇ ਪਾਣੀ ਜੰਮ ਗਏ। ਪਰ ਇਹ ਠੰਡਾ ਬੁਰਜ, ਜਿਹਨੂੰ ਹਵਾ ਹੰਸਲਾ ਨਦੀ ਦੇ ਪਾਣੀ ਨੂੰ ਛੂਹ ਕੇ ਆਉਂਦੀ ਸੀ, ਉਹ ਗੁਰੂ ਕੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਸਿਦਕ ਨੂੰ ਡੁਲਾ ਨਹੀਂ ਸਕਿਆ। ਤਾਂ ਹੀ ਸਿੱਖ ਕੌਮ ਦਾ ਜਿਹੜਾ ਭਵਿੱਖ ਆ, ਬੜਾ ਉਜਲਾ ਵਾ। ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਕਿਹਾ ਸੀ ਖਤਮ ਕਰਾਂਗੇ, ਤਾਂ ਸਾਹਿਬਜ਼ਾਦਿਆਂ ਨੇ ਕਿਹਾ ਸੀ, ਤੁਸੀਂ ਸਰੀਰ ਖਤਮ ਕਰ ਸਕਦੇ ਹੋ, ਸਿੱਖੀ ਸੋਚ ਖਤਮ ਨਹੀਂ ਕਰ ਸਕਦੇ। ਅੱਜ ਉਸੇ ਹੀ ਸਿੱਖੀ ਸੋਚ ਨੂੰ ਅੱਗੇ ਵਧਾਉਣ ਦੀ ਲੋੜ ਆ ਔਰ ਬਾਣੀ ਬਾਣੇ ਦੇ ਧਾਰਨੀ ਬਣਨ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਇਸ ਵਕਤ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਨੌਜਵਾਨੀ ਨੂੰ ਕਿ ਬਾਣੀ ਅਤੇ ਬਾਣੇ ਦੇ ਜਿਹੜਾ ਧਾਰਨੀ ਹੋਣ ਦੀ ਲੋੜ ਆ। ਉਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਸ ਸ਼ਹੀਦਾਂ ਦੀ ਧਰਤੀ ਦੇ ਉੱਪਰ ਆਏ ਹੋ, ਤੁਹਾਨੂੰ ਜਿਹੜਾ ਸਿੱਖੀ ਦੇ ਲੜ ਲੱਗਣਾ ਚਾਹੀਦਾ। ਲੱਖਾਂ ਸੰਗਤਾਂ ਜਿਹੜਾ ਇਸ ਵਕਤ ਇਸ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਮੌਜੂਦ ਨੇ, ਜਿੱਥੇ ਅਲੌਕਿਕ ਨਗਰ ਕੀਰਤਨ ਉਹਨਾਂ ਸ਼ਹੀਦਾਂ ਨੂੰ ਜਿਹੜਾ ਸਿਜਦਾ ਕਰਨ ਦੇ ਲਈ ਕੱਢਿਆ ਜਾ ਰਿਹਾ। ਗੁਰਦੁਆਰਾ ShriFatehgarhSahib ਤੋਂ ਲੈ ਕੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਨਿਹੰਗ ਸਿੰਘ ਫੌਜਾਂ ਵੀ ਇਸ ਦੇ ਵਿੱਚ, ਗੁਰੂ ਕੀਆਂ ਲਾਡਲੀਆਂ ਫੌਜਾਂ ਮੌਜੂਦ ਨੇ, ਜਿਨ੍ਹਾਂ ਦੁਆਰਾ ਗੱਤਕੇ ਦੇ ਜਿਹੜੇ ਜੌਹਰ ਨੇ ਉਹ ਦਿਖਾਏ ਜਾ ਰਹੇ ਨੇ। ਓਹ ਓਹ ਤੱਕ।